ਅੱਜ ਅਸੀਂ ਸਾਡੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ, ਜਿਹੜੀ ਮਾਲਕੀ ਵਾਲੀ ਜਗ੍ਹਾ ਵਾ, ਅਸੀਂ ਐਕਵਾਇਰ ਕੀਤੀ ਹੈ। ਕੁਝ ਨਜਾਇਜ਼ ਕਬਜ਼ਦਾਰੀ, ਨਜਾਇਜ਼ ਤੌਰ ਦੇ ਉੱਤੇ ਉੱਤੇ ਕਬਜ਼ਾ ਕਰਕੇ ਬੈਠੇ ਆ। ਕਰੋੜਾਂ ਦੀ ਸਾਡੀ ਥਾਂ ਵਾ। ਹਾਈ ਕੋਰਟ ਦੇ ਆਰਡਰਾਂ ਅਨੁਸਾਰ ਜੋ ਦਫ਼ਤਰੀ ਕਾਰਵਾਈ ਬਣਦੀ ਹੈ, ਮਾਨਯੋਗ ਚੇਅਰਮੈਨ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਆਏ ਸੀ ਇੱਥੇ। ਸਾਨੂੰ ਹੁਣ ਤੱਕ ਪੁਲਿਸ ਹੈਲਪ ਨਹੀਂ ਮਿਲੀ। ਬਾਰ-ਬਾਰ ਸਿਟੀ ਐਸਐਚਓ ਨੂੰ ਅਸੀਂ ਫੋਨ ਕੀਤਾ, 11:51 ਮਿੰਟ ਹੋ ਗਏ, ਹੁਣ ਨਹੀਂ ਮਿਲੀ, ਕਿਉਂਕਿ ਇੱਥੇ ਕੁਝ ਨਜਾਇਜ਼ ਲੋਕਾਂ ਦਾ ਇਕੱਠ ਇਕੱਠਾ ਹੋ ਗਿਆ, ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਭਾਸ਼ਾ ਯੂਜ਼ ਕਰਕੇ ਸਾਡੇ ਮੁਲਾਜ਼ਮਾਂ ਤੇ ਸਿਆਸੀ ਨਜਾਇਜ਼ ਤੌਰ ਦੇ ਉੱਤੇ ਜਾਂ ਕਿਸੇ ਪ੍ਰਕਾਰ ਦਾ ਦਬਾਅ ਪਾ ਕੇ ਕਬਜ਼ਾ ਨਹੀਂ ਹੋਣ ਦੇ ਰਹੇ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਅਸੀਂ ਆਪਣੀ ਪੂਰੀ ਤਿਆਰੀ ਨਾਲ ਆਏ ਸੀ। ਸਾਡੀ ਟੀਮ, ਸਾਡਾ ਇੰਜੀਨੀਅਰ, ਅਕਾਊਂਟੈਂਟ, ਸੁਪਰਡੈਂਟ, ਸਾਡੇ ਐਚਡੀਐਮ ਪਲੱਸ ਸਾਰਾ ਫੀਲਡ ਸਟਾਫ ਇੱਥੇ ਆਇਆ ਸੀ। ਜਦੋਂ ਅਸੀਂ ਇਹ ਦੇਖਿਆ ਵੀ ਸਾਨੂੰ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ, ਉਹਦੇ ਕਰਕੇ ਫਿਰ ਫੈਸਲਾ ਲਿਆ, ਚੇਅਰਮੈਨ ਸਾਹਿਬ ਜੀ ਦੇ ਪਾਸੋਂ ਹੁਕਮ ਪ੍ਰਾਪਤ ਕੀਤੇ ਗਏ ਉਹਨਾਂ ਦੇ, ਫਿਰ ਅਸੀਂ ਵਾਪਸ ਜਾ ਰਹੇ ਹਾਂ। ਲੇਕਿਨ ਇਹ ਕਾਰਵਾਈ ਦੁਬਾਰਾ ਹੋਊਗੀ। ਜਿਹੜੇ ਨਜਾਇਜ਼ ਬੰਦਿਆਂ ਨੇ ਅੱਜ ਸਾਨੂੰ ਰੋਕਿਆ, ਅਸੀਂ ਉਹਨਾਂ ਵਿਰੁੱਧ ਵੀ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਸਰਕਾਰੀ ਕੰਮ 'ਚ ਦਖਲ ਕੀਤਾ ਉਹਨਾਂ ਨੇ। ਇਹ ਬਹੁਤ ਗਲਤ ਹੋਇਆ, ਜਿਹਦੇ ਕਰਕੇ ਸਰਕਾਰ ਦਾ ਲੱਖਾਂ ਰੁਪਏ ਦਾ ਪਹਿਲਾਂ ਵੀ ਨੁਕਸਾਨ ਹੋਇਆ ਸੀ ਤੇ ਹੁਣ ਵੀ ਹੋਇਆ।
ਸਰ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਪਹਿਲਾਂ ਇਸ ਕੇਸ ਬਾਰੇ ਕੋਈ ਜਾਣਕਾਰੀ ਨਹੀਂ।
ਇਹ ਝੂਠ ਬੋਲਦੇ ਆ। ਬਕਾਇਦਾ ਸਭ ਕੁਝ ਜਾਣਕਾਰੀ, ਨੋਟਿਸ ਜਾਰੀ ਕੀਤੇ ਗਏ ਨੇ। ਬਾਕੀ ਜੇ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਆ ਜਾਂ ਉਹਨਾਂ ਕੋਲ ਕੋਈ ਕਾਗਜ਼ ਆ, ਉਹ ਦਫ਼ਤਰ ਆ ਕੇ ਸਾਡੇ ਚੇਅਰਮੈਨ ਸਾਹਿਬ ਨੂੰ ਦਿਖਾ ਸਕਦੇ।
ਸਰ, ਉਹ ਕਹਿੰਦੇ ਪੱਕੇ ਤੌਰ ਤੇ ਰਜਿਸਟਰੀਆਂ ਸਾਡੇ ਕੋਲ ਕਾਫੀ ਲੰਬੇ ਸਮੇਂ ਦੀਆਂ।
ਉਹ ਐਕੁਜੀਸ਼ਨ ਤੋਂ ਪਹਿਲਾਂ ਦੀਆਂ। ਜਦੋਂ ਅਸੀਂ ਜਗ੍ਹਾ ਅਕਵਾਇਰ ਕਰ ਲਈ ਹੈ ਨਾ, ਪੁਰਾਣੀ ਸੀ ਤੇ ਅਸੀਂ ਬਕਾਇਦਾ ਇਹਨਾਂ ਕੋਲ ਖਰੀਦ ਕੀਤੀ ਆ, ਸਰਕਾਰੀ ਪ੍ਰੋਸੈਸ ਦੇ ਨਾਲ ਹੀ ਸਾਰਾ ਕੰਮ ਹੋਇਆ।
ਸਰ, ਉਹ ਜਿਹੜੇ ਬੰਦੇ ਨੇ ਵੇਚੀ ਹੈ ਪਹਿਲਾਂ।
ਨਜਾਇਜ਼ ਨਹੀਂ ਕਰਨਾ ਚਾਹੁੰਦੇ। ਜੇ ਕਿਸੇ ਨੂੰ ਲੱਗਦਾ ਕਿ ਉਹਦੇ ਨਾਲ ਨਜਾਇਜ਼ ਹੋ ਰਿਹਾ, ਉਹ ਦਫ਼ਤਰ ਆ ਕੇ ਉਹਨਾਂ ਨੂੰ ਅੱਜ ਦਾ ਟਾਈਮ, ਅਸੀਂ ਨਹੀਂ ਅੱਜ ਲੈ ਰਹੇ ਕਬਜ਼ਾ, ਤਾਂ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਆਪਣਾ ਰਿਕਾਰਡ ਪੇਸ਼ ਕਰਕੇ ਚੇਅਰਮੈਨ ਸਾਹਿਬ ਨੂੰ ਦਿਖਾ ਕੇ।
ਕਹਿੰਦੇ ਕਈ ਵਾਰ ਅਸੀਂ ਗਏ, ਸਾਡੀ ਉੱਥੇ ਕੋਈ ਪੁੱਛਗਿੱਛ ਨਹੀਂ, ਅਸੀਂ ਰਜਿਸਟਰੀਆਂ ਲੈ ਕੇ ਜਾ ਰਹੇ ਹਾਂ।
ਸਰ, ਮੇਰੇ ਨੋਟਿਸ 'ਚ ਨਹੀਂ ਇਹ ਗੱਲ ਹੈ ਕਿ ਕਦੀ ਗਏ, ਜੇ ਗਏ ਆ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਆ ਤੇ ਪਾਇਆ ਗਿਆ ਕਿ ਉਹ ਝੂਠ ਨੇ, ਤਦੀ ਤੇ ਕਬਜ਼ਾ ਲੈਣ ਲਈ ਚੇਅਰਮੈਨ ਸਾਹਿਬ ਨੇ ਹੁਕਮ ਕੀਤੇ ਨੇ, ਉਹਦੇ ਮੁਤਾਬਕ ਅਸੀਂ ਆਏ ਆ।
ਸਰ, ਉਹ ਜਿਹੜੇ ਬੰਦਿਆਂ ਨੇ, ਜਿਨ੍ਹਾਂ ਨੇ ਜਗ੍ਹਾ ਵੇਚੀ ਆ, ਸਰ, ਜਿਨ੍ਹਾਂ ਨੇ ਜਗ੍ਹਾ ਵੇਚੀ ਆ, ਉਹ ਉਹਨਾਂ ਦੇ ਖਿਲਾਫ ਹੀ ਐਕਸ਼ਨ ਆਊਗਾ ਜਿਨ੍ਹਾਂ ਨੇ ਵੇਚੀ ਆ ਇਹਨਾਂ ਨੂੰ?
ਸਰ, ਇੱਕ ਇਹ ਗੱਲ ਆ ਕਿ ਜੇ ਕਿਸੇ ਦੀ ਕੋਈ ਡਿਫਾਲਟ ਨਿਕਲਦਾ ਵਾ, ਇਹਦੀ ਵੈਰੀਫਿਕੇਸ਼ਨ ਉਪਰੰਤ ਚੇਅਰਮੈਨ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿਹੜਾ ਨੇ ਅੱਜ ਨਜਾਇਜ਼ ਤੌਰ ਤੇ ਰੋਕਿਆ ਗਿਆ, ਸਰਕਾਰੀ ਕੰਮ 'ਚ ਦਖਲ ਪਾਈ, ਉਹਨਾਂ ਵਿਰੁੱਧ ਵੀ ਕਾਰਵਾਈ ਕੀਤੀ ਜਾਏਗੀ। ਇਹ ਮਾਮਲਾ ਸਾਰਾ ਚੇਅਰਮੈਨ ਸਾਹਿਬ ਦੇ ਧਿਆਨ 'ਚ ਲਿਆਤਾ, ਕਿਉਂਕਿ ਸਾਡੇ ਡਿਸੀਜਨ ਮੇਕਿੰਗ ਪਾਵਰ ਚੇਅਰਮੈਨ ਸਾਹਿਬ ਨੇ, ਉਹਨਾਂ ਨੇ ਫੈਸਲਾ ਕਰਨਾ, ਜੋ ਵੀ ਉਹਨਾਂ ਦਾ ਹੁਕਮ ਆਏਗਾ, ਉਹਨਾਂ ਅਨੁਸਾਰ ਕਾਰਵਾਈ ਕਰ ਦਿੱਤੀ ਜਾਵੇਗੀ। Thank.
Punjab ਦੀ ਸਰਕਾਰ ਜਿਹੜੀ ਆ, ਉਹ ਜਨਤੰਤਰ ਦੀ ਹੱਤਿਆ ਤੇ ਉਤਰ ਆਈ।
ਸਰਕਾਰਾਂ ਜਨਤਾ ਦੇ ਦੁੱਖਾਂ ਦਾ ਹੱਲ ਕਰਨੇ ਲਈ ਬਣਾਈਆਂ ਜਾਂਦੀਆਂ, ਨਾ ਕਿ ਜਨਤਾ ਲਈ ਦੁੱਖ ਪੈਦਾ ਕਰਨੇ ਲਈ। Rahimpur ਮਹੱਲਾ Hoshiarpur ਦੇ ਵਿੱਚ ਜਿਹੜੇ ਘਰ 1992 ਦੇ, 90 ਦੇ ਪਲਾਟ ਖਰੀਦ ਕੇ ਆ, ਮੇਰੇ ਕੋਲ ਰਜਿਸਟਰੀਆਂ ਬਣੇ ਹੋਏ ਆ, ਰਜਿਸਟਰੀਆਂ ਉਹਨਾਂ ਦੇ ਨਾਮ ਤੇ ਆ, ਮੀਟਰ ਨਾਮ ਤੇ ਆ, ਬਿਜਲੀ ਦੇ ਕਨੈਕਸ਼ਨ, ਪਾਣੀ ਦੇ ਕਨੈਕਸ਼ਨ, ਔਰ ਉਹਨਾਂ ਦੇ ਘਰਾਂ ਨੂੰ ਤੋੜਨੇ ਦੇ ਇੰਪਰੂਵਮੈਂਟ ਟਰਸਟ ਨੇ ਨੋਟਿਸ ਲਗਾ ਦਿੱਤੇ ਕੱਲ 20 ਤਰੀਕ ਨੂੰ। 20 ਨੂੰ ਨੋਟਿਸ ਲਾਇਆ ਕਿ 21 ਤਰੀਕ ਨੂੰ ਤੁਹਾਡੇ ਘਰ ਤੋੜ ਦਿੱਤੇ ਜਾਓ, ਰਾਤੋਂ ਰਾਤ ਖਾਲੀ ਕਰ ਦਿਓ। ਸੋ ਇਹ ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਦੇ ਅੰਦਰ ਔਰੰਗਜ਼ੇਬ ਦੀ ਰੂਹ ਪ੍ਰਵੇਸ਼ ਕਰ ਗਈ ਹੋ, ਬੇਅੰਤ ਸਿੰਘ ਦੀ ਰੂਹ ਪ੍ਰਵੇਸ਼ ਕਰ ਗਈ ਹੋ। ਇਹਦੇ ਅੰਦਰ ਲੋਕਤੰਤਰ ਨਾਂ ਦੀ ਕੋਈ ਚੀਜ਼ ਬਚੀ ਨਹੀਂ ਹੈ। ਐਸਾ ਜਾਬਰ, ਕਾਫਰ, ਗੈਰ ਜ਼ਿੰਮੇਵਾਰ ਰਵੱਈਆ ਪੰਜਾਬ ਦੇ ਅੰਦਰ। ਜਿਹੜਾ ਬੰਦਾ ਇਹ ਗੀਤ ਗਾਉਂਦਾ ਕਿ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਔਰ ਉਹ ਕੰਮੀਆਂ ਦੇ ਘਰ ਢਾਣ ਦੇ ਲਈ ਜੇਸੀਬੀ, ਬਲਡੋਜ਼ਰ, ਪੁਲਿਸ ਲਗਾਉਂਦਾ, ਐਸੇ ਵਿਵਹਾਰ ਦੀ bahujan samaj party ਨਿੰਦਾ ਕਰਦੀ ਹੈ। ਔਰ ਅਸੀਂ ਸਰਕਾਰ ਨੂੰ, ਸ਼ਾਸਨ ਨੂੰ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਕਿ ਉਹ ਆਪਣੇ ਇਸ ਜਾਬਰ ਰਵੱਈਏ 'ਚ ਬਦਲਾਅ ਕਰੇ। Bahujan samaj party ਗਰੀਬਾਂ ਦੀ ਪਿੱਠ ਤੇ ਆ। ਅਸੀਂ ਪੰਜਾਬ ਦਾ ਉਜਾੜਾ ਰੋਕਣੇ ਲਈ ਪੰਜਾਬ ਸੰਭਾਲੋ ਮੁਹਿੰਮ 15 ਮਾਰਚ ਨੂੰ ਸ਼ੁਰੂ ਕਰ ਚੁੱਕੇ ਹਾਂ। ਪੰਜਾਬ ਦੀ ਸਰਕਾਰ ਨੇ ਪੰਜਾਬ ਨੂੰ ਉਜਾੜਨ ਦਾ ਕੰਮ ਵੈਸੇ ਤਾਂ 78 ਸਾਲਾਂ ਦੇ ਹੁਕਮਰਾਨਾਂ ਨੇ ਜਾਰੀ ਰੱਖਿਆ, ਲੇਕਿਨ ਇਹ ਸਰਕਾਰ ਵੀ ਉਸੇ ਹੀ ਲੀਹਾਂ ਤੇ ਚੱਲ ਪਈ ਆ। ਡਰੱਗ ਮਾਫੀਆ ਬੇਖੌਫ ਡਰੱਗ ਦੀ ਹੋਮ ਡਿਲੀਵਰੀ ਕਰ ਰਿਹਾ। ਧਾਰਮਿਕ ਸਥਾਨਾਂ ਦੇ ਮੂਹਰੇ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ ਆ। ਗਰੀਬਾਂ ਦੇ ਮਹੱਲਿਆਂ 'ਚ ਨਜਾਇਜ਼ ਸ਼ਰਾਬ ਦੀਆਂ ਦੁਕਾਨਾਂ ਖੁਲ੍ਹਾਈਆਂ ਜਾ ਰਹੀਆਂ। ਮੈਂ Hoshiarpur ਜ਼ਿਲ੍ਹੇ ਦੇ ਪੁਲਿਸ ਕਪਤਾਨ ਦੀ ਗੂੜ੍ਹੀ ਨੀਂਦੇ ਜਿਹੜਾ ਸੁੱਤਾ ਪਿਆ, ਮੈਂ ਉਹਦੀ ਵੀ ਨੀਂਦ ਖੋਲ੍ਹਣੀ ਚਾਹੁੰਦਾ ਹਾਂ ਕਿ ਇਹ ਨਜਾਇਜ਼ ਦੁਕਾਨਾਂ ਪਿੰਡਾਂ ਦੇ ਵਿੱਚ ਬੰਦ ਕਰਾਈਆਂ ਜਾਣ। ਕੋਈ ਤਰਨ ਤਾਰਨ ਵਰਗੀ ਘਟਨਾ ਇੱਥੇ ਅਣਹੋਣੀ ਨਾ ਵਾਪਰੇ। ਤੋ ਅਗਰ ਕੁਝ ਐਸਾ ਵਾਪਰੇਗਾ ਤੋ ਜ਼ਿਲ੍ਹਾ ਪੁਲਿਸ ਮੁਖੀ ਇੱਕ ਨੰਬਰ ਤੇ ਉਸ ਪਾਪ ਦਾ ਭਾਗੀਦਾਰ ਹੋਏਗਾ ਔਰ ਜ਼ਿਲ੍ਹਾ ਪੁਲਿਸ ਮੁਖੀ ਨੂੰ ਉਹ ਪਾਪ ਭੁਗਤਣਾ ਪਏਗਾ।
ਅਸੀਂ ਫਿਰ ਇੱਕ ਵਾਰ ਡਿਪਟੀ ਕਮਿਸ਼ਨਰ ਨੂੰ, ਪੁਲਿਸ ਕਪਤਾਨ ਨੂੰ, ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਘਰ ਤੋੜਨ ਦਾ, ਮਾਲਕੀ ਵਾਲੇ ਘਰ ਤੋੜਨ ਦਾ ਜਿਹੜਾ ਤੁਸੀਂ ਨੋਟਿਸ ਦਿੱਤਾ, ਇਹਨੂੰ ਤੁਰੰਤ ਵਾਪਸ ਲਓ। ਪੰਜਾਬ ਦਾ ਉਜਾੜਾ BSP ਬਰਦਾਸ਼ਤ ਨਹੀਂ ਕਰੇਗੀ ਔਰ 22 ਤਰੀਕ ਨੂੰ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੋਧ 'ਚ bahujan samaj party ਸੜਕਾਂ ਤੇ ਆ। ਜਿਹੜਾ ਮਜੀਠੇ 'ਚ 27 ਲੋਕ ਪੰਜਾਬ ਸਰਕਾਰ ਦੀ ਜ਼ਹਿਰੀਲੀ ਸ਼ਰਾਬ ਪਿਲਾਉਣ ਵਾਲੀ ਨੀਤੀ ਦੀ ਭੇਂਟ ਚੜ੍ਹੇ ਆ, ਤੋਂ bahujan samaj party ਉਹਦੇ ਖਿਲਾਫ ਔਰ ਚਿੱਟੇ ਦੀ ਹੋਮ ਡਿਲੀਵਰੀ ਦੇ ਖਿਲਾਫ ਸਾਡਾ ਕੱਲ੍ਹ ਨੂੰ ਇੱਕ ਦਿਨਾਂ ਦਾ ਅੰਦੋਲਨ ਆ। ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਓ, bahujan samaj party ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ, ਇਹਦੀ ਸ਼ਕਤੀ ਬਣੋ, ਇਹਨੂੰ ਆਸ਼ੀਰਵਾਦ ਦਿਓ।
ਸਰ, ਜਿਵੇਂ ਕਿ ਕਿਹਾ ਸਰਕਾਰ ਲੋਕਾਂ ਦੀ ਭਲਾਈ ਵਾਸਤੇ ਹੈ, ਪਰ ਇਹ ਘਰਾਂ ਨੂੰ ਲੋਕਾਂ ਨੂੰ ਬੇਘਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜੇਕਰ ਇਹਦਾ ਹੱਲ ਨਹੀਂ ਹੁੰਦਾ, ਅਗਲਾ ਸਟੈਪ ਜਿਹੜਾ ਕਿ ਕੀ ਚੱਕਿਆ ਜਾਵੇਗਾ?
ਦੇਖੋ, bahujan samaj party ਜਨਤਾ 'ਚ ਜਾਏਗੀ। ਅਸੀਂ ਇੱਕ ਲੋਕ ਲਹਿਰ ਖੜ੍ਹੀ ਕਰਾਂਗੇ ਸਰਕਾਰ ਦੇ ਇਸ ਜ਼ਬਰ ਦੇ ਵਿਰੁੱਧ ਔਰ ਉਹ ਲੋਕ ਲਹਿਰ ਖੜ੍ਹੀ ਕਰਕੇ ਹੀ ਸਰਕਾਰ ਨੂੰ ਆਪਣੀ ਨੀਅਤ ਔਰ ਨੀਤੀ 'ਚ ਬਦਲਾਅ ਕਰਨ ਲਈ ਮਜਬੂਰ ਕਰਾਂਗੇ।
ਤੇ ਸਰ, ਅਫਸਰਾਂ ਵੱਲੋਂ ਕਿਹਾ ਗਿਆ ਕਿ ਜੇਕਰ ਘਰ ਦੇ ਵਿੱਚ ਦਖਲਅੰਦਾਜ਼ੀ ਕੀਤੀ ਗਈ, ਉਹਨਾਂ ਦੇ ਪਰਚੇ ਦਰਜ ਕੀਤਾ ਜਾਊਗਾ।
ਅਬ ਸਰਕਾਰਾਂ ਪਰਚੇ ਦਰਜ ਕਰ ਸਕਦੀਆਂ ਨਾ। ਅਸੀਂ ਇਤਿਹਾਸ ਦੇ ਵਿੱਚ ਉਹ ਹੁਕਮਰਾਨ ਵੀ ਦੇਖੇ ਆ ਜਿਨ੍ਹਾਂ ਨੇ ਸੁਕਰਾਤ ਨੂੰ ਜ਼ਹਿਰ ਪਿਲਾਤੀ ਕਿ ਤੂੰ ਝੂਠ ਬੋਲ, ਜੇ ਸੱਚ ਬੋਲੇਗਾ ਤਾਂ ਫਿਰ ਤੈਨੂੰ ਜ਼ਹਿਰ ਦਾ ਪਿਆਲਾ ਪੀਣਾ ਪੈਣਾ। ਜੇ ਸੁਕਰਾਤ ਝੂਠ ਬੋਲ ਦਿੰਦਾ ਤੇ ਉਹਨੇ ਉਸੇ ਦਿਨ ਮਰ ਜਾਣਾ ਸੀ, ਲੇਕਿਨ ਉਹਨੇ ਜ਼ਹਿਰ ਦਾ ਪਿਆਲਾ ਪੀਤਾ, ਝੂਠ ਨਹੀਂ ਬੋਲਿਆ, ਉਹ ਅੱਜ ਤੱਕ ਜਿੰਦਾ ਹੈ। ਤੋ ਸਰਕਾਰਾਂ ਦਾ ਜ਼ਬਰ ਗੁਰੂ ਅਰਜਨ ਨੇ ਸਹਿਆ, ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ, ਲੇਕਿਨ ਗੁਰੂ ਅਰਜਨ ਜਿੰਦਾ ਹੈ। ਸਰਕਾਰਾਂ ਦਾ ਜ਼ਬਰ ਛੋਟੇ ਸਾਹਿਬਜ਼ਾਦਿਆਂ ਨੇ ਸਹਿਆ, ਨੀਹਾਂ ਵਿੱਚ ਰੱਖ ਕੇ ਦੀਵਾਰਾਂ ਉਸਾਰ ਦਿੱਤੀਆਂ। ਸਰਕਾਰਾਂ ਦਾ ਜ਼ਬਰ ਗੁਰੂ ਤੇਗ ਬਹਾਦਰ ਨੇ ਸਹਿਆ, ਚਾਂਦਨੀ ਚੌਂਕ ਵਿੱਚ ਸਿਰ ਔਰ ਧੜ ਅਲੱਗ ਕਰ ਦਿੱਤਾ। ਭਗਵੰਤ ਮਾਨ ਜੀ ਪਰਚੇ ਦਰਜ ਕਰ ਲੈਣ, ਜੇਲ੍ਹਾਂ 'ਚ ਸੁੱਟ ਲੈਣ, ਪੰਜਾਬ ਸੰਭਾਲਣੇ ਲਈ, ਜਵਾਨੀ ਬਚਾਉਣ ਲਈ, ਡਰੱਗ ਮਾਫੀਏ ਦੇ ਖਾਤਮੇ ਲਈ, ਗਰੀਬਾਂ ਦੇ ਘਰ ਬਚਾਉਣ ਲਈ, ਗਰੀਬਾਂ ਨੂੰ ਜ਼ਮੀਨਾਂ ਦੀ ਮਾਲਕੀ ਹੱਕ ਦਿਵਾਉਣ ਲਈ bahujan samaj party ਕਿਸੇ ਵੀ ਕੁਰਬਾਨੀ ਦੇ ਲਈ ਤਿਆਰ ਖੜ੍ਹੀ ਹੈ। ਗਰੀਬਾਂ ਦਾ ਉਜਾੜਾ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ।
ਤੇ ਸਰ, ਉਹਨਾਂ ਨੇ ਕਿਹਾ ਕਿ ਅਸੀਂ ਫਿਰ ਦੁਬਾਰਾ ਆਵਾਂਗੇ, ਫਿਰ ਪੀਲਾ ਪੰਜਾ ਜਿਹੜਾ ਗਰੀਬਾਂ ਦੇ ਘਰ ਤੇ ਚੱਲੇਗਾ।
ਦੇਖੋ, ਪੀਲਾ ਪੰਜਾ ਦਿੱਲੀ ਦੀ ਸਰਕਾਰ ਨੇ ਚਲਾਇਆ ਸੀ ਨਹਿਰ ਕੱਢਣੇ ਲਈ, ਲੇਕਿਨ ਲੋਕ ਸ਼ਕਤੀ ਦੇ ਵਿੱਚ ਇੰਨੀ ਕੁ ਤਾਕਤ ਹੁੰਦੀ ਹੈ ਕਿ ਉਹ ਸਾਰੇ ਪੰਜੇ ਤੋੜ ਦਿੰਦੀ ਹੈ, ਨਹਿਰ ਨਿਕਲੀ ਨਹੀਂ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਜੇ ਪੰਜਾਬ ਦੇ ਲੋਕ ਕੇਂਦਰ ਦੀ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਭੰਨ ਸਕਦੇ ਆ, ਤਾਂ ਪੰਜਾਬ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਵੀ ਭੰਨ ਸਕਦੇ।
ਜ਼ਬਰ ਦੀ ਇੰਤਹਾ ਜਦੋਂ ਹੁੰਦੀ ਆ, ਫਿਰ ਜਨਤਾ ਸੜਕਾਂ ਤੇ ਆਉਂਦੀ ਹੈ। ਅਸੀਂ bahujan samaj party ਹਮੇਸ਼ਾ ਅਮਨ ਸ਼ਾਂਤਮਈ ਅੰਦੋਲਨ ਦੇ ਹੱਕ ਵਿੱਚ ਵਾ, ਪਰ ਅਮਨ ਔਰ ਸ਼ਾਂਤੀ ਦੇ ਉੱਪਰ ਪਹਿਰਾ ਦਿੰਦੇ ਹੋਏ ਸੰਗਤਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਕੋਈ ਵੀ ਕੁਰਬਾਨੀ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਊਗਾ।
ਜਿਨ੍ਹਾਂ ਲੋਕਾਂ ਕੋਲ ਮਲਕੀਅਤ ਦੇ ਹੱਕ ਸੀ, ਰਜਿਸਟਰੀਆਂ ਸੀ, ਉਹਨਾਂ ਦੇ ਘਰ ਅੱਜ ਸਵੇਰੇ ਢਾਉਣ ਦਾ ਜਿਹੜੀ JCB ਜਾਂ ਪ੍ਰਸ਼ਾਸਨ ਆਇਆ, ਤਾਂ ਮੈਂ ਧੰਨਵਾਦੀ ਹਾਂ bahujan samaj party ਦੀ ਜ਼ਿਲ੍ਹਾ ਯੂਨਿਟ ਦਾ, ਜਿਨ੍ਹਾਂ ਨੇ ਅੱਗੇ ਹੋ ਕੇ ਜਿਹੜੇ ਆ ਆਮ ਲੋਕਾਂ ਦੇ ਘਰ ਬਚਾਏ। ਮੈਂ ਸਰਕਾਰ ਨੂੰ ਇਹ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਅੰਦਰ, ਜਿਸ ਤਰ੍ਹਾਂ Karimpuri ਜੀ ਨੇ ਦੱਸਿਆ ਕਿ ਨਹਿਰ ਕੱਢਣ ਦਾ ਖਮਿਆਜਾ ਪੰਜਾਬ ਨੂੰ 10 ਸਾਲ ਭੁਗਤਣਾ ਪਿਆ, ਇਸ ਕਰਕੇ ਆਪਾਂ ਲੋਕਾਂ ਨੂੰ ਇੰਨਾ ਨਾ ਸਤਾਈਏ ਕਿ ਲੋਕ ਤਾਂ ਪਹਿਲਾਂ ਹੀ ਵੱਡੀ ਪੱਧਰ ਤੇ ਤੁਹਾਡੇ ਖਿਲਾਫ ਤਿਆਰ ਹੋਏ ਆ। ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਤੁਹਾਨੂੰ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਗੇ। ਔਰ ਜਿਹੜੇ ਲੋਕ ਹੈ ਜਿਨ੍ਹਾਂ ਦੇ ਆਪਾਂ ਘਰ ਢਾਣ ਜਾ ਰਹੇ ਹਾਂ, ਆਪਾਂ ਲੋਕਾਂ ਨਾਲ ਵਾਅਦਾ ਕਰਕੇ ਆਏ ਸੀ ਵੀ ਅਸੀਂ ਬੇਘਰਿਆਂ ਨੂੰ ਘਰ ਦੇਵਾਂਗੇ, ਬੇਰੁਜ਼ਗਾਰਾਂ ਨੂੰ ਨੌਕਰੀ ਦੇਵਾਂਗੇ ਔਰ ਬੇਜ਼ਮੀਨਾਂ ਨੂੰ ਜ਼ਮੀਨ ਦੇਵਾਂਗੇ, ਪਰ ਆਪਾਂ ਪਿਛਲੇ 3 ਸਾਲਾਂ ਦੇ ਅੰਦਰ ਜਿਹੜਾ ਲੋਕਾਂ ਨੂੰ ਕੁੱਟਿਆ ਔਰ ਲੁੱਟਿਆ, ਆਪਣੇ ਵਾਅਦਿਆਂ ਤੋਂ ਭੱਜੇ ਆ। ਇਹ ਮਾਮਲਾ ਅਸੀਂ ਜਿਹੜਾ Hoshiarpur ਦਾ ਪੰਜਾਬ ਦੀ ਵਿਧਾਨ ਸਭਾ, ਪ੍ਰਧਾਨ ਪੰਜਾਬ ਦੀ ਵੈਲਫੇਅਰ ਕਮੇਟੀ ਦੇ ਅੰਦਰ ਵੀ ਲੈ ਕੇ ਜਾਵਾਂਗੇ। ਔਰ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ bahujan samaj party ਦਾ ਸਾਥ ਦਿਓ, ਤਾਂ ਜੋ ਅਜਿਹੀਆਂ ਸਰਕਾਰਾਂ ਨੂੰ ਭਜਾਈਏ ਔਰ bahujan samaj party ਦਾ ਰਾਜ ਲਿਆਈਏ।
ਕੋਸ਼ਿਸ਼ ਕੀਤੀ ਗਈ, ਅੱਜ ਆਏ ਸੀਗੇ।
ਇਹ ਕੀ ਮਾਮਲਾ ਜੀ ਜਿਹੜਾ ਅੱਜ ਇੰਪਰੂਵਮੈਂਟ ਟਰਸਟ ਵਾਲੇ?
ਸਰ, ਇਹ ਜਿੱਥੇ ਆਪਾਂ ਇਸ ਟਾਈਮ ਖੜੇ ਆ, ਇਹ ਮੁਹੱਲਾ Rahimpur ਦਾ ਸਾਡਾ ਜਿਹੜਾ ਇਲਾਕਾ ਹੈਗਾ ਆ। ਇੰਪਰੂਵਮੈਂਟ ਟਰਸਟ Hoshiarpur ਦੇ ਜਿਹੜੇ ਨਵੇਂ ਚੇਅਰਮੈਨ ਪਾਵਲਾ ਸਾਹਿਬ ਆਏ ਆ, ਸਾਡੇ ਸਤਿਕਾਰਯੋਗ ਆ, ਉਹਨਾਂ ਨੂੰ ਕੁਝ ਕੁ ਦਿਨ ਹੋਏ ਆ ਆਪਣੇ ਐਜ਼ ਏ ਚੇਅਰਮੈਨ ਕੁਰਸੀ ਸੰਭਾਲੀ ਨੂੰ। ਔਰ ਕੱਲ ਸਾਨੂੰ ਯਕਦਮ ਪਤਾ ਲੱਗਿਆ ਮੁਹੱਲਾ ਨਿਵਾਸੀਆਂ ਵੱਲੋਂ ਕਿ ਉਹਨਾਂ ਵੱਲੋਂ ਘਰ ਤੇ ਨੋਟਿਸ ਲਾ ਦਿੱਤਾ ਗਿਆ। ਸਵੇਰੇ ਨੋਟਿਸ ਲਾਇਆ ਗਿਆ ਵੀ ਸ਼ਾਮ ਤੱਕ ਤੁਸੀਂ ਆਪਣੇ ਘਰ ਖਾਲੀ ਕਰ ਦਿਓ, ਨਹੀਂ ਤਾਂ ਕੱਲ ਮਤਲਬ ਦੂਜੇ ਦਿਨ ਅਸੀਂ ਜਿਹੜਾ ਆ ਕੇ ਉਹ ਕਬਜ਼ਾ ਲੈ ਲਾਂਗੇ। ਜੋ ਕਿ ਇਹ ਬਿਲਕੁਲ ਨਾਦਰਸ਼ਾਹੀ ਫਰਮਾਨ ਆ, ਹਿਟਲਰ ਵਾਲਾ ਫਰਮਾਨ ਉਹਨਾਂ ਵੱਲੋਂ ਜਾਰੀ ਕੀਤਾ ਗਿਆ। ਦੇਖੋ, ਐਜ਼ ਏ ਕਾਉਂਸਲਰ ਇੱਥੋਂ ਮੋਹਤਬਾਰ ਆਪਾਂ ਹੈਗੇ ਆ, ਹੋਰ ਵੀ ਇਲਾਕੇ ਦੇ ਮੋਹਤਬਾਰ ਸਾਥੀ ਹੈਗੇ ਆ, ਜੇ ਕੋਈ ਇਦਾਂ ਦੀ ਗੱਲ ਵਾ, ਨਵੇਂ ਚੇਅਰਮੈਨ ਆਏ ਆ, ਸਾਡੇ ਨਾਲ ਬੈਠ ਕੇ ਗੱਲ ਕਰਦੇ, ਭਾਈ ਆਹ ਖਾਲੀ ਪਲਾਟ ਦਾ ਕਬਜ਼ਾ ਜਾਂ ਕੋਈ ਰੌਲਾ ਹੈਗਾ ਆ, ਰੌਲਾ ਹੈਗਾ ਆ, ਇਹ 'ਚ ਕੋਈ ਸ਼ੱਕ ਨਹੀਂ ਹੋ। ਪਰ ਜਿਹੜੇ ਇਹਨਾਂ ਤੋਂ ਪਹਿਲਾਂ ਚੇਅਰਮੈਨ ਸਾਹਿਬ ਸਾਡੇ ਆਏ ਸੀਗੇ, ਉਹਨਾਂ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਡੇ ਨਾਲ ਗੱਲ ਕੀਤੀ ਸੀ, ਕਿਉਂਕਿ ਇਹ ਜਿਹੜੇ ਪਲਾਟ ਹੈਗੇ ਆ, ਇਹ ਐਸਸੀ ਗਰੀਬ ਲੋਕ ਹੈਗੇ ਆ, ਪੱਕੀਆਂ ਇਹਨਾਂ ਦੀਆਂ ਰਜਿਸਟਰੀਆਂ ਆ। ਇੰਪਰੂਵਮੈਂਟ ਟਰਸਟ 1995-96 ਦੇ ਵਿੱਚ ਬਣੀ ਆ ਟਰਸਟ ਆ ਜਿਹੜੀ, ਇਹ ਜਿਹੜੀਆਂ ਰਜਿਸਟਰੀਆਂ ਉਹ ਤੋਂ ਵੀ ਪਹਿਲੀਆਂ ਆ, 1980-85 ਦੀਆਂ। ਇਹ ਕੋਈ ਨਜਾਇਜ਼ ਕਬਜ਼ਾ ਨਹੀਂ ਹੈਗਾ ਜਿਹੜਾ ਇਹ ਕਹਿ ਕੇ ਗਏ ਆ, ਪੱਕੀਆਂ ਰਜਿਸਟਰੀਆਂ, ਪੱਕੇ ਮਕਾਨ ਬਣਾ ਕੇ ਬੈਠੇ ਆ।
ਸੋ ਇਹਨਾਂ ਵੱਲੋਂ ਜਿਹੜਾ ਇਹ ਫਰਮਾਨ ਜਾਰੀ ਕੀਤਾ ਗਿਆ, ਇਸ ਸੰਬੰਧੀ ਪਹਿਲੇ ਚੇਅਰਮੈਨ ਸਾਹਿਬ ਨੇ ਬੜਾ ਵਧੀਆ ਸਾਡਾ ਗੱਲ ਸੁਣ ਕੇ ਉਹਨਾਂ ਨੇ ਕਿਹਾ ਵੀ ਤੁਹਾਡੇ ਸਾਰੇ ਜਿਹੜੇ ਤੁਸੀਂ ਮਾਲਕ ਹੈਗੇ ਆ, ਤੁਹਾਡੀਆਂ ਰਜਿਸਟਰੀਆਂ ਦੀਆਂ ਕਾਪੀਆਂ ਲਾ ਕੇ ਆਪਾਂ ਸਰਕਾਰ ਨੂੰ ਮਤਾ ਭੇਜਦੇ ਆ, ਇਹਦਾ ਹੱਲ ਲੱਭਦੇ ਆ ਵੀ ਇਹ ਲੋਕ ਸਹੀ ਬੈਠੇ ਆ ਇੱਥੇ, ਨਜਾਇਜ਼ ਨਹੀਂ ਬੈਠੇ, ਜਿਹੜੇ ਇਹਨਾਂ ਦੇ ਮਕਾਨ ਜਾਂ ਪਲਾਟ ਹੈਗੇ ਆ, ਇਹਨਾਂ ਨੂੰ ਦਿੱਤੇ ਜਾਣ। ਨਵੇਂ ਚੇਅਰਮੈਨ ਸਾਹਿਬ ਆਏ, ਇਹਨਾਂ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਕਿਸੇ ਨਾਲ ਕੋਈ ਬਾਤ ਨਹੀਂ ਕੀਤੀ। ਪਤਾ ਨਹੀਂ ਇਹਨਾਂ ਨੂੰ ਕਿਹਨਾਂ ਦੇ ਆਦੇਸ਼ ਹੋਏ ਆ ਜਿਹਦੇ ਤਹਿਤ ਇਹ ਕੱਲ੍ਹ ਆ ਕੇ ਨੋਟਿਸ ਲਾ ਗਿਆ, ਜਦ ਕਿ ਚਾਹੀਦਾ ਕੀ ਸੀਗਾ, ਚੇਅਰਮੈਨ ਸਾਹਿਬ ਬਣੇ ਆ, ਲੋਕਾਂ ਨੇ ਇਹਨਾਂ ਨੂੰ ਬਣਾਇਆ ਆ। ਜੇ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਬਣੀ ਆ, ਉਹ ਆਮ ਲੋਕਾਂ ਦੀਆਂ ਵੋਟਾਂ ਦੇ ਨਾਲ, ਗਰੀਬ ਲੋਕਾਂ ਦੀਆਂ ਵੋਟਾਂ ਦੇ ਨਾਲ ਬਣੀ ਆ। ਲੋਕਾਂ ਨੂੰ ਬੜਾ ਇਹਨਾਂ ਤੇ ਭਰੋਸਾ ਸੀਗਾ ਸਰਕਾਰ ਬਣੂਗੀ ਔਰ ਜਿਹੜੇ ਸਾਡੇ ਕੰਮ ਜਿਹੜੇ ਸਾਲਾਂ ਤੋਂ ਜਿਹੜੇ ਸਾਡੇ ਨਾਲ ਧੱਕਾ ਹੋਇਆ, ਪਹਿਲੀਆਂ ਸਰਕਾਰਾਂ ਨੇ ਕੀਤਾ, ਇਹ ਸਰਕਾਰ ਆਊਗੀ, ਕਿਉਂਕਿ ਜਦੋਂ ਇਹ ਪਲਾਟ ਐਕਵਾਇਰ ਹੋਏ ਆ, ਉਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਲੋਕਾਂ ਨੇ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ ਤਾਂ ਸਾਡੇ ਜਿਹੜੇ ਪੁਰਾਣੇ ਮਸਲੇ ਸਾਰੇ ਹੱਲ ਹੋਣਗੇ। ਪਰ ਹੋਇਆ ਕੀ, ਉਹਨਾਂ ਨੇ ਚਲੋ ਰੋਕ ਲਾਤੀ, ਅੱਜ ਤੱਕ ਕੋਈ ਨਹੀਂ ਇੱਧਰ ਨੂੰ ਆਇਆ, ਕਿਸੇ ਨੇ ਵੀ ਲੋਕਾਂ ਨੂੰ ਛੇੜਿਆ ਨਹੀਂ। ਪਰ ਇਹ ਜਿਹੜੇ ਨਵੇਂ ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਨੇ ਲਾਏ ਆ, ਸੋ ਜਿਨ੍ਹਾਂ ਨੇ ਹਿਟਲਰ ਵਾਲਾ ਰੂਪ ਧਾਰਨ ਕੀਤਾ, ਆਉਂਦਿਆਂ ਨੇ ਨੋਟਿਸ ਲਾਤੇ ਔਰ ਕਹਿਤਾ ਅੱਜ ਖਾਲੀ ਕਰ ਦਿਓ, ਨਹੀਂ ਤਾਂ ਕੱਲ੍ਹ ਆ ਕੇ ਕਬਜ਼ਾ ਲੈ ਲਾਂਗੇ। ਬਿਲਕੁਲ ਗਲਤ ਆ, ਲੋਕ ਨਜਾਇਜ਼ ਨਹੀਂ ਬੈਠੇ ਹੋਏ, ਪੱਕੀਆਂ ਰਜਿਸਟਰੀਆਂ ਆ ਔਰ ਬਿਲਕੁਲ ਇੱਥੇ ਦੇ ਮਾਲਕ ਹੈਗੇ ਆ। ਸੋ ਇਸ ਸੰਬੰਧੀ ਸਾਡੀ ਗੱਲਬਾਤ ਵੀ ਚੱਲਦੀ ਆ। ਉਹ ਕਹਿੰਦੇ ਐਸਸੀ ਸਮਾਜ ਦੇ ਲੋਕਾਂ ਦੇ, ਗਰੀਬਾਂ ਦੇ ਪਲਾਟ ਆ, ਅਸੀਂ ਕੇਸ ਬਣਾ ਕੇ ਭੇਜ ਦਿੰਦੇ ਆ ਤਾਂ ਜੋ ਇਹ ਜਿਹੜੇ ਲੋਕ ਆ, ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਮਿਲੇ।
ਹੁਣ ਇਹ ਸਮਝ ਆਪਣਾ ਕੀ ਐਕਸ਼ਨ ਹੋਊਗਾ ਜੀ?
ਦੇਖੋ, ਗੱਲ ਇਹ ਆ, ਇਹਦੇ ਇੱਥੇ ਇੱਕ ਪਲਾਟ ਸੀਗਾ, ਇਹ ਜਗੀਰ ਕੁਮਾਰ ਆਪਣੇ ਹੈਗੇ ਆ ਇੱਥੇ ਦੇ ਪ੍ਰੇਮਗੜ੍ਹ ਮੁਹੱਲੇ ਦੇ, ਉਹਨਾਂ ਦਾ ਵੀ ਪਲਾਟ, ਉਹਨਾਂ ਨੇ ਵੀ ਹਾਈ ਕੋਰਟ 'ਚ ਕੇਸ ਲਾਇਆ ਸੀਗਾ ਔਰ ਹਾਈ ਕੋਰਟ ਵੱਲੋਂ ਇਹ ਉਹਨਾਂ ਨੂੰ ਆਰਡਰ ਹੋਏ ਸੀਗੇ, ਫਿਰ ਜੇ ਤੁਸੀਂ ਇਹ ਪਲਾਟ ਉਹਨਾਂ ਨੂੰ ਨਹੀਂ ਦੇ ਸਕਦੇ ਨਾ, ਤਾਂ ਸਕੀਮ ਦੇ ਵਿੱਚ ਬਹੁਤ ਪਲਾਟ ਪਏ ਆ, ਤੁਸੀਂ ਉਹਨਾਂ ਨੂੰ ਕਿਤੇ ਹੋਰ ਪਲਾਟ ਦੇ ਦਿਓ। ਅੱਛਾ, ਉਹਨਾਂ ਨੂੰ ਵੀ ਇਹ ਪਿੱਛੇ ਪਿੱਛੇ ਘੁਮਾਉਂਦੇ ਰਹੇ। ਆਪ ਤਾਂ ਕੋਰਟ ਦੇ ਆਰਡਰ ਮੰਨਦੇ ਨਹੀਂ ਇਹ, ਬਾਕੀਆਂ ਨੂੰ ਕੋਰਟ ਦੇ ਆਰਡਰ ਦਿਖਾਉਂਦੇ ਆ ਕੇ, ਭਾਈ ਆਹ ਕੋਰਟ ਦੇ ਆਰਡਰ ਵਾ। ਅੱਛਾ, ਜੇ ਮੰਨ ਲਓ ਸਰਕਾਰ ਨੂੰ ਕੋਈ ਲੱਗਦਾ ਹੀ ਆ, ਚੇਅਰਮੈਨ ਸਾਹਿਬ ਨੂੰ ਕੋਈ ਲੱਗਦਾ ਹੀ ਆ ਵੀ ਇਹ ਜਿਹੜੇ ਪਲਾਟ ਆ ਸਾਨੂੰ ਕੋਰਟ ਦੇ ਆਰਡਰ ਹੋਏ, ਅਸੀਂ ਐਕਵਾਇਰ ਕਰਨਾ ਹੀ ਆ, ਜਿਹੜੇ ਖਾਲੀ ਪਲਾਟ ਆ ਤੁਸੀਂ ਜੇ ਕਿਸੇ ਨੂੰ ਵੇਚ ਵੀ ਦਿੱਤੇ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ, ਤੁਸੀਂ ਨਵੀਂ ਸਕੀਮ ਲੱਗੇ ਆ ਕੱਟਣ, ਉਹਦੇ ਵਿੱਚ 100-150 ਪਲਾਟ ਆ, ਤੁਸੀਂ ਇਹ ਪਲਾਟ ਰੱਖ ਲਓ, ਇਹਨਾਂ ਨੂੰ ਇੱਕ ਇੱਕ ਪਲਾਟ ਉੱਥੇ ਦੇ ਦਿਓ। ਅਸੀਂ ਕੋਈ ਤੁਹਾਡੇ ਰਸਤੇ 'ਚ ਅੜਿੱਕਾ ਥੋੜ੍ਹੀ ਪਾਉਂਦੇ ਪਏ ਆ। ਇਹ ਬੰਦਿਆਂ ਦੇ ਤੁਸੀਂ ਪਲਾਟ ਐਕਵਾਇਰ ਕੀਤੇ ਆ, ਨਾ ਅੱਜ ਤੱਕ ਇਹਨਾਂ ਨੂੰ ਪਤਾ ਆ, ਨਾ ਇਹਨਾਂ ਨੂੰ ਅੱਜ ਤੱਕ ਕੋਈ ਇਹਦੀ ਜਿਹੜੀ ਆ ਬਣਦਾ ਹਰਜਾਨਾ ਉਹ ਦਿੱਤਾ ਗਿਆ ਆ।
ਨਹੀਂ, ਹੁਣ ਆਪਾਂ
ਸਰ, ਈਓ ਸਾਹਿਬ ਵੱਲੋਂ ਕਿਹਾ ਗਿਆ ਕਿ ਜਿਹੜਾ ਇਸ ਕੰਮ 'ਚ ਵਿਘਨ ਪਾਏਗਾ, ਕਾਨੂੰਨੀ ਕਾਰਵਾਈ ਹੋਊ।
ਦੇਖੋ, ਈਓ ਸਾਹਿਬ ਅੱਜ ਆਏ ਆ ਨਵੇਂ, ਸਾਨੂੰ ਨਹੀਂ ਪਤਾ, ਉਹਨਾਂ ਨੂੰ ਸਾਡੇ ਨਾਲ ਗੱਲ ਕਰਨੀ ਚਾਹੀਦੀ ਸੀ। ਦੇਖੋ, ਲੋਕ ਅੱਜ ਸਾਰੇ ਜਦੋਂ ਪਤਾ ਲੱਗਿਆ ਗੁਰੂ ਘਰ Rahimpur 'ਚ ਇਕੱਠੇ ਹੋਏ ਆ, ਸਾਰੀਆਂ Hoshiarpur ਦੀਆਂ ਜਥੇਬੰਦੀਆਂ ਉੱਥੇ ਬੈਠੀਆਂ, bahujan samaj party ਦੀ ਵੀ ਸਾਰੀ ਲੀਡਰਸ਼ਿਪ ਉੱਥੇ ਆ ਕੇ ਬੈਠੀ ਆ, Karimpuri ਸਾਹਿਬ ਪਹੁੰਚਣ ਵਾਲੇ ਆ ਉੱਥੇ। ਫਿਰ ਦੇਖੋ, ਜੇ ਤਾਂ ਇਸ ਤਰ੍ਹਾਂ ਦਾ ਇਹ ਧੱਕਾ ਕਰਨਗੇ, ਧੱਕਾ ਹੀ ਆ ਇਹ। ਪਹਿਲਾਂ ਤਾਂ ਟੇਬਲ ਟਾਕ ਹੁੰਦੀ, ਕੋਈ ਵੀ ਨਵਾਂ ਅਫਸਰ ਆਉਂਦਾ, ਉਹ ਲੋਕਾਂ ਨੂੰ, ਮੋਹਤਬਰ ਬੰਦਿਆਂ ਨੂੰ ਆ ਕੇ ਬੁਲਾ ਕੇ ਦੱਸਦਾ, ਭਾਈ ਆਹ ਮਸਲਾ ਇੱਦਾਂ ਦਾ ਆ, ਜੇ ਤੁਸੀਂ ਨਹੀਂ ਕਰੋਗੇ ਨਾ ਮਾਹੌਲ ਖਰਾਬ ਹੋ ਸਕਦਾ। ਉਹਨਾਂ ਨੇ ਕਿਸੇ ਨੂੰ ਆਪਣੇ ਵਿਸ਼ਵਾਸ 'ਚ ਲੈਣਾ ਜ਼ਰੂਰੀ ਨਹੀਂ ਸਮਝਿਆ, ਫਰਮਾਨ ਜਾਰੀ ਕਰ ਦਿੱਤਾ ਹੈ, ਜਦ ਕਿ ਇੱਦਾਂ ਹੁੰਦੀ ਨਹੀਂ। ਇਹ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਦੀ ਗੱਲ ਸੁਣਨੀ ਪੈਂਦੀ ਆ, ਸੁਪਰੀਮ ਕੋਰਟ ਵੀ ਸੁਣਦੀ ਆ। ਜਿਹੜੇ ਚੇਅਰਮੈਨ ਸਾਹਿਬ ਆ, ਹਾਈ ਕੋਰਟ, ਸੁਪਰੀਮ ਕੋਰਟ ਸਾਹਿਬ ਤੋਂ ਉੱਪਰ ਨਹੀਂ ਹੈਗੇ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੇ ਲੋਕ ਇੱਥੇ ਦੇ ਹੈਗੇ ਆ, ਇਹਨਾਂ ਦੀ ਗੱਲ ਸੁਣ ਕੇ ਇਹ ਮਾਲਕ ਆ ਇਹਨਾਂ ਪਲਾਟਾਂ ਦੇ, ਜਾਂ ਤਾਂ ਇਹੀ ਪਲਾਟ ਇਹਨਾਂ ਨੂੰ ਦੇ ਕੇ ਜੋ ਉਹਨਾਂ ਦੀ ਡਿਊਟੀ ਬਣਦੀ ਆ, ਸਰਕਾਰ ਨੂੰ ਲਿਖਤੀ ਤੌਰ ਤੇ ਮਤਾ ਪਾ ਕੇ ਭੇਜ ਸਕਦੇ ਆ ਵੀ ਲੋਕ ਸਹੀ ਕਾਬਜ਼ ਆ, ਪੱਕੀਆਂ ਰਜਿਸਟਰੀਆਂ, ਇਹ ਇਹਨਾਂ ਦੇ ਨਾਲ ਧੱਕਾ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ।
ਇਹ ਜਿਹੜੇ ਪਲਾਟ ਇਹਨਾਂ ਨੂੰ ਦਿੱਤੇ ਜਾਣ। ਜੇ ਹੋਰ ਕੋਈ ਉਹ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਆ, ਅਸੀਂ ਬੈਠ ਕੇ ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਹੈਗੇ ਆ। ਅਸੀਂ ਕੋਈ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਸਿਰਫ ਆਪਣੇ ਹੱਕ ਲਈ ਲੜਦੇ ਪਏ ਆ। ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ। ਆਪਣੇ ਹੱਕ ਲਈ ਸਾਨੂੰ ਜਿੱਥੇ ਤੱਕ ਵੀ ਲੜਨਾ ਪਿਆ, ਜਿੱਥੇ ਤੱਕ ਵੀ ਜਾਣਾ ਪਿਆ, ਆਪਾਂ ਮੁਹੱਲੇ ਵਾਲਿਆਂ ਸਾਰਿਆਂ ਨੂੰ ਨਾਲ ਲੈ ਕੇ ਜਿਹੜਾ ਉਹ ਆਪਣਾ ਸੰਘਰਸ਼ ਜਿਹੜਾ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਡਿਪਟੀ ਕਮਿਸ਼ਨਰ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਆਦੇਸ਼ ਕੀਤਾ ਵੀ ਇੱਥੇ ਜਿਹੜੇ ਗਰੀਬਾਂ ਦੇ ਘਰ ਢਾਣੇ ਆ ਔਰ ਇਹਨਾਂ ਦੇ ਸਰਕਾਰ ਦੇ ਜ਼ਬਰ ਜ਼ੁਲਮ ਦੇ ਖਿਲਾਫ bahujan samaj party ਡਟ ਕੇ ਗਰੀਬਾਂ ਦਾ ਸਾਥ ਦੇਵੇਗੀ। bahujan samaj party ਧੱਕਾ ਨਹੀਂ ਹੋਣ ਦੇਵੇਗੀ ਕਿਸੇ ਨਾਲ ਵੀ ਔਰ ਗਰੀਬਾਂ ਨੂੰ ਇਨਸਾਫ ਲੈ ਕੇ ਦੇਵੇਗੀ। ਸਾਡੇ ਪੰਜਾਬ ਦੇ ਪ੍ਰਧਾਨ ਥੋੜੀ ਦੇਰ ਵਿੱਚ ਆ ਰਹੇ ਆ, ਉਹ ਜ਼ਿਲ੍ਹਾ ਪ੍ਰਸ਼ਾਸਨ ਨਾਲ ਆਪਣੀ ਗੱਲਬਾਤ ਕਰਕੇ ਇਹਦਾ ਪੱਕੇ ਤੌਰ ਤੇ ਕੋਈ ਮਸਲਾ ਹੱਲ ਕਰਕੇ ਜਾਣਗੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।